ਹਾਂਜੀ, ਨਵੀਂ ਨਵੀਂ ਜਿਹੜੀ ਤਾਜ਼ਾ ਤਾਜ਼ਾ ਇਨਫੋਰਮੇਸ਼ਨ, ਖਬਰ ਆਈ ਹੈ ਮੇਰੇ ਕੋਲ, ਉੜਦੀ ਉੜਦੀ, ਫਲਾਈ ਕਰਦੀ, ਉਹ ਵੀ ਬਿਨਾਂ ਖੰਭਾਂ ਤੋਂ, ਬਿਨਾਂ ਵਿੰਗਸ ਤੋਂ। ਕਹਿੰਦੇ ਆ ਸਾਡੇ ਗੁਰਦੁਆਰੇ ਦੇ Committeemembers ਕਿ ਨਾ ਤਾਂ ਨੈਂਸੀ ਨੂੰ ਅਸੀਂ ਲੈਟਰ ਪੈਡ ਦੇ ਉੱਪਰ ਲਿਖ ਕੇ ਨਹੀਂ ਦੇਣਾ ਕਿ ਅਸੀਂ ਤੈਨੂੰ ਬੋਨਾਫਾਈਡ ਮੈਂਬਰਸ਼ਿਪ ਕਿਉਂ ਨਹੀਂ ਦੇਣੀ, ਅਸੀਂ ਵਜ੍ਹਾ ਨਹੀਂ ਲਿਖ ਕੇ ਦੇਣੀ। ਤੇ ਕਹਿੰਦੇ ਮੇਰਾ $300 ਵੀ ਨਹੀਂ ਮੋੜਨਾ, ਉਹ ਵੀ ਖਾ ਗਏ। ਕਹਿੰਦੇ ਨੈਂਸੀ ਕੋਰਟ ਵਿੱਚ ਜਾ, ਤੈਨੂੰ ਉੱਥੇ ਦੇਖ ਲਾਂਗੇ। ਮੈਂ ਕੋਈ ਪਾਗਲ ਹਾਂ? ਮੈਂ ਪਾਗਲ ਹਾਂ, ਕੋਰਟ 'ਚ ਜਾਊਂਗੀ? ਤੁਹਾਡੀਆਂ ਗੇਮਾਂ ਸਾਰੀਆਂ ਸਮਝਦੀ ਹਾਂ ਮੈਂ। ਤੁਸੀਂ ਚਾਹੁੰਦੇ ਹੋ ਕਿ ਮੈਂ civilCourt 'ਚ ਜਾਵਾਂ, ਤੁਹਾਡੇ ਤੇ ਐਕਸ਼ਨ ਲਵਾਂ, ਕਿਉਂਕਿ ਮੇਰੇ ਕੋਲ ਤਾਂ ਰਸੀਦਾਂ ਹੈਗੀਆਂ $300 ਦੀਆਂ। ਫਿਰ ਦਸੰਬਰ ਜਿਹੜੇ ਇਲੈਕਸ਼ਨ ਹੈ ਉਹ ਪੋਸਟਪੋਨ ਹੋ ਜਾਣਗੇ। ਫਿਰ ਤੁਸੀਂ ਕਮੇਟੀ ਮਜ਼ੇ ਨਾਲ ਜਦੋਂ ਤੱਕ ਮੇਰਾ ਕੇਸ ਚੱਲੇਗਾ ਬੈਠੇ ਰਹੋਗੇ। I'm not a mad woman. ਮੈਂ ਇਲੈਕਸ਼ਨ ਤੋਂ ਬਾਅਦ ਤੁਹਾਡੀ ਸੇਵਾ ਕਰੂੰਗੀ, ਖਾਤਰਦਾਰੀ ਜ਼ਰੂਰ ਕਰੂੰਗੀ। That's my promise. Grewal ਕਦੇ ਵੀ ਝੂਠਾ ਵਾਅਦਾ ਨਹੀਂ ਕਰਦੇ। ਤੁਸੀਂ ਲੋਕਾਂ ਨੂੰ, ਸੰਗਤ ਨੂੰ ਜਿੱਦਾਂ ਬੇਵਕੂਫ ਬਣਾ ਰਹੇ ਹੋ, ਦਸੰਬਰ 'ਚ ਵੈਸੇ ਵੀ ਤੁਸੀਂ ਐਕਸਪਾਇਰ ਹੋ ਰਹੇ ਹੋ। ਜਿੱਦਾਂ ਮੈਡੀਸਨ ਜਦੋਂ ਐਕਸਪਾਇਰ ਹੋ ਜਾਂਦੀ ਹੈ, ਅਸੀਂ ਉਹਨੂੰ ਗਾਰਬੇਜ ਕਰ ਦਿੰਦੇ ਆ, ਅਸੀਂ ਇਹਨੂੰ ਯੂਜ਼ ਨਹੀਂ ਕਰਦੇ। ਵਾਈ? Because ਜੇ ਅਸੀਂ ਕੋਈ ਐਕਸਪਾਇਰ ਮੈਡੀਸਨ ਖਾ ਲਈ ਤੇ ਸਾਨੂੰ ਕੋਈ ਰਿਐਕਸ਼ਨ ਮਾੜਾ ਹੋ ਸਕਦਾ। ਇਸ ਤਰ੍ਹਾਂ ਤੁਸੀਂ ਵੀ ਦਸੰਬਰ 'ਚ ਐਕਸਪਾਇਰ ਹੋ ਰਹੇ ਹੋ ਕਮੇਟੀ ਵਾਲਿਓ। ਤੇ ਤੁਸੀਂ ਐਕਸਪਾਇਰ ਕਮੇਟੀ ਬੜੀ ਖਤਰਨਾਕ ਹੋ ਸੰਗਤ ਵਾਸਤੇ। ਜੇ ਸੰਗਤ ਨੇ ਤੁਹਾਨੂੰ ਹੋਰ ਰਹਿਣ ਦੇਤਾ, ਤੁਸੀਂ ਧੱਫੜ ਕਰ ਦੇਣੇ ਸੰਗਤ ਦੇ, ਤੁਸੀਂ ਗੱਲੇ ਖਾਲੀ ਕਰ ਦੇਣੇ ਰਲ ਮਿਲ ਕੇ 5-5 ਹਜ਼ਾਰ ਡਾਲਰ। ਆਏ ਹਾਏ, $50,000 ਪਰ ਮੰਥ ਇਨਕਮ ਗੁਰਦੁਆਰੇ ਦੀ। ਤੇ ਜੇ ਸੱਤਾਂ ਚੋਂ ਤਿੰਨ ਜਣਿਆਂ ਕੋਲ ਚਾਬੀ ਹੁੰਦੀ ਹੈ ਗੱਲਾ ਖੋਲਣ ਦੀ, ਪੈਸੇ ਗਿਣਨ ਦੀ, ਤੇ ਤਿੰਨੋਂ ਜੇ ਉਹਦੇ ਵਿੱਚੋਂ 5-5 ਹਜ਼ਾਰ ਵੀ ਵੰਡ ਲੈਣ, ਕਿਸੇ ਨੂੰ ਕੀ ਪਤਾ ਲੱਗਦਾ। ਵਿਚਾਰੀ ਸਾਡੀ ਭੋਲੀ ਭਾਲੀ ਸਾਡੀ ਸੰਗਤ, ਭੋਲੇ ਭਾਲੇ ਸਾਡੇ ਪੰਜਾਬੀ, ਜਿਨ੍ਹਾਂ ਨੂੰ ਤੁਸੀਂ ਦਾਲ, ਰੋਟੀ, ਖੀਰ, ਪੂਰੀਆਂ, ਛੋਲੇ, ਹਲਵਾ, ਜਲੇਬੀਆਂ ਤੇ ਗਜਾ ਰੱਖਿਆ। ਜਿੱਦਾਂ ਕਿ ਨਿਆਣੇ ਨੂੰ ਅਸੀਂ ਚਾਕਲੇਟ ਦੇ ਕੇ ਚੁੱਪ ਕਰਾ ਦਿੰਦੇ ਆ ਕਿ ਨੋ ਬੇਬੀ, ਐਸਾ ਨਹੀਂ ਕਰਨਾ, ਇਹ ਲੋ ਚਾਕਲੇਟ ਲੈ ਲਓ, ਟੌਏ ਲੈ ਲਓ, ਬੱਚਾ ਚੁੱਪਚਾਪ ਆਪਣਾ ਪਲੇ ਕਰਨ ਲੱਗ ਜਾਂਦਾ ਕਿ ਮੰਮਾ ਨੇ ਚਾਕਲੇਟ ਦੇਤੀ। ਤੁਸੀਂ ਵੀ ਸੰਗਤ ਨੂੰ ਐਦਾਂ ਦੀ ਲੋਲੀਪੌਪ ਦੇ ਰਹੇ ਹੋ।
ਕਿ ਸੰਗਤ ਮੂੰਹ 'ਚ ਪਾ ਕੇ ਲੋਲੀਪੌਪ ਚੂਸੀ ਜਾਵੇ। ਲੋਕ ਉੱਠਣਗੇ, ਮੈਨੂੰ 100% ਕੌਨਫੀਡੈਂਸ ਹੈ। ਮੇਰੀ ਆਵਾਜ਼ 'ਚ ਇੰਨਾ ਦਮ ਹੈ। ਗਾਤਰਾ ਪਾ ਕੇ ਝੂਠ ਤੁਸੀਂ ਲੋਕ ਬੋਲਦੇ ਹੋ, ਸ਼੍ਰੀ ਸਾਹਿਬ ਪਾ ਕੇ ਗੰਦੇ ਸਿੱਧੇ ਪੁੱਠੇ ਕੰਮ ਤੁਸੀਂ ਕਰਦੇ ਹੋ। ਸੌਰੀ ਗਾਇਸ, ਮੈਂ ਕੋਈ ਅੰਮ੍ਰਿਤ ਨਹੀਂ ਛਕਿਆ, ਕੋਈ ਗਾਤਰਾ ਨਹੀਂ ਪਾਇਆ। ਤੁਸੀਂ ਢੋਂਗ ਕਰਦੇ ਹੋ ਲੋਕਾਂ ਨੂੰ, ਅਸੀਂ ਰੱਬ ਨਾਲ ਬੜੇ ਜੁੜੇ ਆ। ਕਿਉਂ, ਕੀ ਗੱਲ ਹੈ? ਅਸੀਂ ਰੱਬ ਨਾਲ ਨਹੀਂ ਜੁੜੇ, ਅਸੀਂ ਕੀ ਰੱਬ ਤੋਂ ਭੱਜੇ ਹੋਏ ਆ? ਤੁਹਾਡਾ ਪਰਦਾ ਫਾਸ਼ ਡੈਫੀਨਿਟਲੀ ਕਰੂੰਗੀ। ਮੇਰੀ ਆਵਾਜ਼ 'ਚ ਦਮ ਹੈ, ਤਾਂ ਹੀ ਹਮ ਹਮ ਹੈ। ਲੋਕ ਜਾਗਣਗੇ ਵਿੰਡਜ਼ਰ ਸ਼ਹਿਰ ਦੇ, ਲੋਕ ਬਗਾਵਤ ਕਰਨਗੇ, ਸੰਗਤ ਉੱਠੂਗੀ ਕਿ ਇਲੈਕਸ਼ਨ ਹੋਣੇ ਚਾਹੀਦੇ ਆ, ਸਾਨੂੰ ਤੁਸੀਂ ਸੱਤ ਜਣੇ ਨਹੀਂ ਚਾਹੀਦੇ। ਇਹਨਾਂ 'ਚ ਇੰਨੀ ਹਿੰਮਤ ਵੀ ਨਹੀਂ ਹੈ ਮੈਨੂੰ ਆਫਿਸ 'ਚ ਬੁਲਾ ਕੇ ਮੇਰੇ ਨਾਲ ਡਿਬੇਟ ਕਰ ਲੈਣ। ਕਿਸੇ ਬੰਦੇ ਨੇ ਕਿਸੇ ਬੰਦੇ ਨੂੰ ਕਿਹਾ, ਉਹ ਭਲਾ ਸ਼ਖਸ ਕਹਿੰਦਾ ਵੀ ਤੁਸੀਂ ਇੰਨੀ ਪ੍ਰੋਬਲਮ ਹੈ ਨੈਂਸੀ ਨੂੰ, ਤੁਸੀਂ ਮੀਟਿੰਗ ਰੂਮ 'ਚ ਬੁਲਾ ਲਓ। ਅੱਗੇ ਅਸੀਂ ਵੀ ਤਾਂ ਕਹਿੰਦੇ ਬੁਲਾਉਂਦੇ ਰਹੇ ਹਾਂ, ਪਰ ਅਸੀਂ ਰਿਸਪੈਕਟਫੁਲੀ ਉਹਨਾਂ ਨਾਲ ਗੱਲ ਕੀਤੀ ਹੈ। ਨੈਂਸੀ ਵੀ ਬਹੁਤ ਰਿਸਪੈਕਟਫੁਲੀ ਸਾਡੇ ਨਾਲ ਬੋਰਡ ਮੀਟਿੰਗ 'ਚ ਆ ਕੇ ਬੜੀ ਅੱਛੀ ਗੱਲ ਕਰਦੀ ਰਹੀ ਹੈ। ਕਹਿੰਦੇ ਨਾ ਨਾ, ਅਸੀਂ ਨਹੀਂ ਬੁਲਾਉਣਾ। ਕਿਉਂ, ਕਿਉਂ ਨਹੀਂ ਬੁਲਾਉਣਾ? Why, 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 why? Tell me. ਕਿਉਂਕਿ ਤੁਹਾਡੇ ਲੋਕਾਂ 'ਚ ਦਮ ਹੀ ਹੈ ਨਹੀਂ ਹੈ ਕਿ ਤੁਸੀਂ ਮੇਰੇ ਵਰਗੀ ਲੇਡੀ ਨਾਲ ਸਾਹਮਣੇ ਬਹਿ ਕੇ ਡਿਬੇਟ ਕਰ ਸਕੋ, ਕਿਉਂਕਿ you all guys are fucking ਚੋਰ। ਚੋਰ ਹੋ ਤੁਸੀਂ, ਲੁੱਟ ਰਹੇ ਹੋ ਗੁਰਦੁਆਰਿਆਂ ਨੂੰ, ਭੋਲੀ ਭਾਲੀ ਸੰਗਤ ਨੂੰ ਲੁੱਟ ਰਹੇ ਹੋ ਤੁਸੀਂ। ਸਭ ਤੋਂ ਜ਼ਿਆਦਾ ਹਿੰਦੂ ਤੁਹਾਨੂੰ ਚੜਾਵਾ ਚੜਾਉਂਦੇ, ਤੁਸੀਂ ਹਿੰਦੂ ਦੇ ਗੋਡਸ ਨੂੰ ਉੱਥੇ ਬਹਿ ਕੇ ਗਾਲਾਂ ਕੱਢਦੇ ਹੋ। ਜਦੋਂ ਦੇਖੋ ਆਪਣੇ ਖੋਤਿਸਤਾਨੀ ਮੂਵਮੈਂਟ ਸੰਡੇ ਨੂੰ ਲੈ ਕੇ ਬਹਿ ਜਾਂਦੇ ਹੋ। ਸਾਡਾ ਰੈਫਰੈਂਡਮ ਹੋ ਰਿਹਾ ਜੀ, ਹੁਣ ਫੇਰ ਵੋਟਾਂ ਪਾਉਣ ਜਾਣੀਆਂ ਜੀ। ਆਹ ਹਰ ਸਾਲ ਤੁਸੀਂ ਆਪਣਾ ਵੋਟਾਂ ਦਾ ਸਿਆਪਾ ਲੈ ਕੇ ਬਹਿ ਜਾਂਦੇ ਹੋ। ਪਹਿਲੇ ਤੁਹਾਡਾ 20 ਚ ਰੈਫਰੈਂਡਮ ਹੋਇਆ, ਫਿਰ ਤੁਹਾਡਾ 21 ਚ ਹੋਇਆ, ਫਿਰ 2022 ਚ ਹੋਇਆ, ਫਿਰ 2023 ਚ ਹੋਇਆ, ਫਿਰ 2024 ਚ ਹੋਇਆ। ਸਾਹ ਚੜ੍ਹ ਗਿਆ ਮੇਰਾ। ਫਿਰ 2025 ਚ ਹੋਣ ਜਾ ਰਿਹਾ। ਮੈਨੂੰ ਇਹ ਤਾਂ ਦੱਸੋ, ਉਹ ਐਡੀ ਸਾਡੀ ਮਹਾਮੂਰਖ ਸੰਗਤ ਹੈ, ਇਹਨਾਂ ਨੂੰ ਪੁੱਛੋ, ਹਰ ਵਾਰ, ਹਰ ਵਾਰ ਇਲੈਕਸ਼ਨ ਤੋਂ ਬਾਅਦ ਬਣਦਾ ਕੀ ਆ? Tell me, tell me, ਹੁੰਦਾ ਕੀ ਆ? ਕੁਛ ਹੁੰਦਾ? ਮਿਲ ਜਾਂਦਾ ਖਾਲਿਸਤਾਨ? ਖਾਲਿਸਤਾਨ ਕੋਈ ਗਾਜਰ, ਮੂਲੀ, ਆਲੂ ਦੀ ਸਬਜ਼ੀ ਆ ਜਿਹੜੀ ਚੌਪ ਕੀਤੀ, ਫਰਾਈ ਕੀਤੀ ਤੇ ਖਾ ਲਈ? ਖਾਲਿਸਤਾਨ ਦਾ ਮਤਲਬ ਹੈ ਭਾਰਤ ਨੂੰ ਤੋੜਨਾ, ਅਖੰਡ ਭਾਰਤ ਨੂੰ ਤੋੜਨਾ, ਜੋ ਤੁਸੀਂ ਕਦੇ ਨਹੀਂ ਤੋੜ ਸਕਦੇ। 200 ਸਾਲ ਤੱਕ ਤੁਹਾਡੀਆਂ ਪੀੜ੍ਹੀਆਂ ਨਹੀਂ ਤੋੜ ਸਕਦੀਆਂ। ਅਸੀਂ ਆਏ ਇਸ ਮੁਲਕ 'ਚ ਪੀਸ ਵਾਸਤੇ, ਕੰਮ ਕਰਨ ਵਾਸਤੇ। ਤੁਸੀਂ ਡੰਗਰੋਂ ਇੱਥੇ ਆ ਕੇ ਵੀ ਗੰਦ ਪਾਤਾ, ਇੱਥੇ ਆ ਕੇ ਵੀ ਤੁਸੀਂ ਗਾਹ ਪਾਤਾ। Shame on yourself. ਤੁਸੀਂ ਇੰਨਾ ਜ਼ਿਆਦਾ Sikh ਕੌਮ ਦਾ ਨਾਮ ਬਦਨਾਮ ਕੀਤਾ। ਫਿਰ ਜਿਹੜਾ ਇਹਨਾਂ ਦੇ ਖਿਲਾਫ ਬੋਲੇਗਾ, ਉਹ Sikh ਹੀ ਨਹੀਂ ਹੋਏਗਾ। ਮੈਂ ਇਹਨਾਂ ਦੇ ਖਿਲਾਫ ਬੋਲਦੀ ਆ ਤਾਂ ਇਹ ਲੋਕ ਮੈਨੂੰ ਕਹਿੰਦੇ ਆ ਮੈਂ Sikh ਹੀ ਨਹੀਂ ਆ। ਵਾਓ, ਮੈਂ ਗੁਰੂ ਮਹਾਰਾਜ ਨੂੰ, ਮੈਂ ਤਾਂ ਕਿਸੇ ਨੂੰ ਮੰਨਦੀ ਹੀ ਨਹੀਂ ਆ। ਓਏ ਹੋਏ ਹੋਏ, ਬੱਲੇ ਬੱਲੇ ਬੱਲੇ, ਪੁਆਇੰਟ ਬੀ ਨੋਟਡ। ਅਗਰ ਮੈਂ Sikh ਨਹੀਂ ਹੈ, ਅਗਰ ਮੈਂ ਗੁਰੂ ਮਹਾਰਾਜ ਨੂੰ ਨਹੀਂ ਮੰਨਦੀ ਹਾਂ, ਫਿਰ ਮੈਨੂੰ ਇੰਨੀ ਅੱਗ ਕਿਉਂ ਲੱਗੀ ਆ? ਕਿਉਂ ਮੈਨੂੰ ਇੰਨਾ ਗੁੱਸਾ ਆਉਂਦਾ ਤੁਹਾਡੇ ਤੇ? ਕਿਉਂ ਮੈਨੂੰ ਕ੍ਰੋਧ ਛਾਂਦਾ ਜਦੋਂ ਤੁਸੀਂ ਗੁਰਦੁਆਰੇ ਪੁੱਠੇ ਸਿੱਧੇ ਕੰਮ ਕਰਦੇ ਹੋ? ਜੇ ਗੁਰਦੁਆਰੇ ਨਾਲ ਮੇਰਾ ਕੋਈ ਲੈਣ ਦੇਣ ਹੀ ਹੈ ਨਹੀਂ, ਮੈਨੂੰ ਤਾਂ ਗੁੱਸਾ ਆਉਣਾ ਹੀ ਨਹੀਂ ਚਾਹੀਦਾ। ਮੈਂ ਤਾਂ ਬੈਠ ਕੇ ਹੱਸਾਂ <laughs> ਜਿੱਦਾਂ ਲੋਕ ਹੱਸਦੇ ਆ, ਪਰ ਮੈਂ ਤਾਂ ਨਹੀਂ ਹੱਸਦੀ, ਕਿਉਂਕਿ ਮੇਰੀ ਰਗਾਂ 'ਚ ਪਿਓਰ ਜੱਟ Sikh ਫੈਮਿਲੀ ਦਾ ਖੂਨ ਆ ਤੇ ਮੈਨੂੰ ਅੱਗ ਲੱਗਦੀ ਆ ਕਿ ਤੁਸੀਂ ਗਾਤਰੇ ਪਾ ਕੇ, ਐਡੇ ਐਡੇ ਦਾੜ੍ਹੇ ਰੱਖ ਕੇ ਇੰਨੇ ਝੂਠ ਬੋਲਦੇ ਹੋ, ਇੰਨੇ ਝੂਠ। ਯਾਰ, ਕੁਛ ਤਾਂ ਸ਼ਰਮ ਕਰ ਲਓ। ਮੈਂ ਇੱਕ ਕੱਲੀ ਨਿਹੱਤੀ ਔਰਤ ਔਰ ਤੁਸੀਂ ਸੱਤ ਬੰਦੇ ਮੇਰੇ ਨਾਲ ਯੁੱਧ ਕਰਨ ਲੱਗੇ ਹੋ। ਇੱਕ ਤੁਹਾਡਾ ਪਰਪਲ ਸ਼ੈਂਪੂ ਵਾਲਾ ਬਾਬਾ, ਉਹ ਸਾਰਾ ਜਿਹੜਾ ਗੇਮ ਪਲੇਅਰ ਆ ਪਿੱਛੇ ਬੈਠਾ ਹੋਇਆ ਉਹ ਆ, ਉਹ ਵੀ ਮੇਰੇ ਕੋਲ ਫੁੱਲ ਸਬੂਤ ਆ ਕਿ ਉਹ ਜਿਹੜੀਆਂ ਗੇਮਸ ਪਲੇ ਕਰਦਾ ਕਿ ਨੈਂਸੀ ਨੂੰ ਮੈਂਬਰਸ਼ਿਪ ਨਹੀਂ ਦੇਣੀ, ਰਾਈਟ? ਐਡੇ ਥੱਲੇ ਲੱਗੇ ਉਹਦੇ। ਸੱਤ ਤੁਸੀਂ ਤੇ ਇੱਕ ਉਹ ਅੱਠ, ਤੁਸੀਂ ਅੱਠ ਬੰਦੇ ਕੱਲੀ ਇੱਕ ਵੂਮਨ ਨਾਲ ਵਾਰ ਕਰ ਰਹੇ ਹੋ। ਸ਼ਰਮ ਆਉਣੀ ਚਾਹੀਦੀ ਹੈ। ਚੂੜੀਆਂ ਪਾ ਕੇ ਆਓ ਜੇ ਮੇਰੇ ਨਾਲ ਯੁੱਧ ਕਰਨਾ ਨਾ, ਚੂੜੀਆਂ ਪਾ ਕੇ ਆਓ। ਆਪਣੀਆਂ ਪੈਂਟਾਂ, ਆਪਣੇ ਕਛਹਿਰੇ ਲਾਹ ਕੇ ਘੱਗਰੇ ਪਾ ਲਓ 12-12 ਗੱਜ ਦੇ, ਨਾਲ ਵਾਲ ਖੋਲ੍ਹ ਕੇ ਪਰਾਂਦੇ ਪਾ ਲਓ, ਸੁਰਖੀ ਲਾ ਲਓ, ਅੱਖਾਂ 'ਚ ਪਾ ਲਓ ਕਜਰਾ, ਕਜਰਾ ਮੁਹੱਬਤ ਵਾਲਾ, ਉਹ ਵਾਲਾ, ਨਾਲ ਲਾਓ ਗਾਣਾ ਡੀਜੇ ਤੇ, ਦਿੱਲੀ ਸ਼ਹਿਰ ਮੇਰੇ ਮਾਰੋ ਘਾਘਰੇ 'ਚ ਘੁੰਮੋ, ਫੇਰ ਆਓ ਨੈਂਸੀ ਨਾਲ ਲੜਨ। Shame on yourself. ਅੱਠ ਅੱਠ ਜਣੇ ਇੱਕ ਕੱਲੀ ਸ਼ੇਰਨੀ ਦੇ ਨਾਲ। ਤੁਹਾਨੂੰ ਮੈਂ ਬਾਗੀਆਂ ਪਾਈਆਂ ਹੋਈਆਂ, ਬਾਗੀਆਂ। ਤੁਹਾਡੀਆਂ ਗੇਮਾਂ ਮੈਂ ਸਾਰੀਆਂ ਸਮਝਦੀ ਹਾਂ। ਮੁਲਾਕਾਤ ਕਰੂੰਗੀ ਮੈਂ ਤੁਹਾਡੇ ਨਾਲ civilCourt ਦੇ ਵਿੱਚ। ਇਹ ਮੇਰਾ ਚੈਲੰਜ ਆ, ਕਿਉਂਕਿ ਮੇਰੇ ਕੋਲ ਪ੍ਰੂਫ ਆ। ਮੇਰੇ $300 ਦਾ ਰਸੀਦਾਂ ਮੇਰੇ ਕੋਲ, ਕਿੱਥੇ ਭੱਜੋਗੇ? ਪਰ ਹਲੇ ਨਹੀਂ, ਦਸੰਬਰ ਚ ਇਲੈਕਸ਼ਨ ਤੋਂ ਬਾਅਦ, ਕਿਉਂਕਿ ਜੇ ਮੈਂ ਹਲੇ ਕਹਿਤਾ ਕੰਮ ਤਾਂ ਤੁਹਾਡੇ ਜਿਹੜੇ ਇਲੈਕਸ਼ਨ ਉਹ ਸਾਡੀ ਸੰਗਤ ਦੇ ਵਿੱਚ ਰਹਿ ਜਾਣੇ ਆ। ਤੇ ਇਹ ਕਾਨੂੰਨ ਹੈ ਵੀ ਜੇ ਕੋਈ ਕਮੇਟੀ ਮੈਂਬਰ ਤੇ, ਕਮੇਟੀਆਂ ਵਾਲੇ ਤੇ ਕੇਸ ਕਰਦੇ, ਫਿਰ ਜਦੋਂ ਤੱਕ ਉਹ ਕੇਸ ਕੋਰਟ 'ਚ ਚੱਲਦਾ ਹੈ, ਉਹੀ ਕਮੇਟੀ ਉਦੋਂ ਤੱਕ ਉੱਥੇ ਧਰਨਾ ਦੇ ਕੇ ਬੈਠੀ ਰਹੂਗੀ, ਕਿਉਂਕਿ ਕੇਸ ਚੱਲਦਾ ਉਹਨਾਂ ਤੇ, ਰਾਈਟ? ਤੁਹਾਨੂੰ ਕੀ ਲੱਗਦਾ ਹੈ ਵੀ ਮੈਂ ਬੇਵਕੂਫ ਹਾਂ, ਮੈਨੂੰ ਪਤਾ ਨਹੀਂ ਆ? ਰਹੀ ਗੱਲ civilCourt ਦੀ, ਮੈਂ ਆਪਣਾ ਕੇਸ ਖੁਦ ਫਾਈਟ ਕਰ ਸਕਦੀ ਹਾਂ, ਇੰਨਾ ਕੁ ਦਮ ਹੈਗਾ। ਜੇ ਮੈਂ ਇੰਡੀਆ ਦੇ ਵਿੱਚ ਆਪਣਾ ਪ੍ਰਾਪਰਟੀ ਡਿਸਪਿਊਟ ਕੇਸ ਖੁਦ ਜੱਜ ਕੋਲ ਜਾ ਕੇ, ਖੁਦ ਪੈਰਵਾਈ ਕਰਕੇ, ਇੰਨੇ ਪੁਰਾਣੇ ਮੁਰੱਬਾ ਬੰਦੀ ਦੇ ਪੇਪਰ ਕਢਾ ਕੇ ਫਾਈਟ ਕਰ ਸਕਦੀ ਹਾਂ, ਤਾਂ ਕੈਨੇਡਾ ਮੇਰੇ ਵਾਸਤੇ ਕੀ ਹੈ? ਕੁਛ ਵੀ ਨਹੀਂ। ਇਹ ਵੀ ਇੱਕ ਨਵੀਂ ਚੀਜ਼ ਹੈ, ਇਹ ਵੀ ਸਿੱਖ ਲਾਂਗੇ। ਸੋ ਜ਼ਿੰਦਗੀ ਜਨਾਬ ਬੜਾ ਕੁਝ ਸਿਖਾਉਂਦੀ ਹੈ ਲਾਈਫ ਦੇ ਵਿੱਚ। ਜਿਹੜਾ ਬੰਦਾ ਇਕੱਲਾ ਹੁੰਦਾ ਹੈ ਨਾ, ਉਹਨੂੰ ਤਾਂ ਲਾਈਫ 'ਚ ਵਾਟ ਲਾ ਦਿੰਦੀ ਹੈ ਲਾਈਫ ਉਹਦੀ। बोले तो बीड़ू वाट लगाने का। ਮੇਰੀ ਵਾਟ ਬੜੀ ਲਾਈ ਹੈ ਲਾਈਫ ਨੇ, ਮੈਂ ਲਾਈਫ ਦੀ ਬੜੀ ਵਾਟ ਲਾਈ ਹੈ। ਮੈਂ ਵੀ ਹਾਰ ਨਹੀਂ ਮੰਨਦੀ, ਮੈਂ ਵੀ ਯੋਧਾ ਹਾਂ, ਮੈਂ ਵੀ ਲੜੂੰਗੀ, ਮੈਂ ਐਂਡ ਤੱਕ ਫਾਈਟ ਕਰੂੰਗੀ, because I'm a fighter, I'm not a liar. ਮੈਂ ਕਦੇ ਕਿਸੇ ਦਾ ਹੱਕ ਨਹੀਂ ਮਾਰਿਆ, ਮੈਂ ਕਦੇ ਕਿਸੇ ਨਾਲ ਕੋਈ ਜ਼ਬਰਦਸਤੀ ਧੱਕਾ ਨਹੀਂ ਕੀਤਾ ਕਿਸੇ ਕੰਮ ਨੂੰ ਲੈ ਕੇ ਵੀ। ਮੈਂ ਕਦੇ ਵੀ ਕਿਸੇ ਢਿੱਡ ਤੇ ਲੱਤ ਨਹੀਂ ਮਾਰੀ। ਈਵਨ ਮੈਂ ਇੱਥੇ ਨਿਆਣਿਆਂ ਨੂੰ ਜੌਬਾਂ ਤੇ ਲਵਾਇਆ ਹੋਣਾ। ਤੁਸੀਂ ਇੱਕ ਵੂਮਨ ਨਾਲ ਫਾਈਟ ਕਰਨ ਲੱਗੇ ਹੋ। खूब लड़ी मर्दानी थी, अरे वो तो झांसी की रानी थी। ਤਾਂ ਸਮਝ ਲਓ ਵੀ ਹੁਣ ਵੀ ਮੈਂ ਝਾਂਸੀ ਦੀ ਰਾਣੀ ਵਾਪਸ ਆ ਗਈ ਹਾਂ ਤੇ ਤੁਹਾਡੇ ਝਾਂਸੇ ਨਾ ਨਾ ਕੱਢੇ ਮੈਂ, ਮੇਰਾ ਨਾਮ ਵੀ Nancy Grewal ਨਹੀਂ ਹੋਊਗਾ। ਤੁਸੀਂ ਮੇਰੇ ਬਾਰੇ ਜਿੰਨੀਆਂ ਰੋਂਗ ਰੂਮਰਸ ਫੈਲਾਣੀਆਂ ਲੋਕਾਂ 'ਚ ਫੈਲਾਓ, ਤਾਂ ਕਿ ਲੋਕ ਮੈਥੋਂ ਸਕੇਅਰਡ ਫੀਲ ਕਰਨ, ਉਹ ਮੈਥੋਂ ਸਟੈਪ ਬੈਕ ਹੋ ਜਾਣ, ਮੈਥੋਂ ਡਰਨ। ਪਰ ਜਿਹੜੇ ਲੋਕ ਮੇਰੇ ਨਾਲ ਵਰਤਦੇ ਆ, ਉਹਨਾਂ ਨੂੰ ਪਤਾ ਕਿ who I am. ਲੋਕ ਸਟੈਂਡ ਕਰ ਰਹੇ ਆ ਮੇਰੇ ਨਾਲ ਤੇ ਕਰਨਗੇ, ਯਾਦ ਰੱਖਿਓ। ਹਾਂਜੀ, ਨਵੀਂ ਨਵੀਂ ਜਿਹੜੀ ਤਾਜ਼ਾ ਤਾਜ਼ਾ ਇਨਫੋਰਮੇਸ਼ਨ, ਖਬਰ ਆਈ ਹੈ ਮੇਰੇ ਕੋਲ, ਉੜਦੀ ਉੜਦੀ, ਫਲਾਈ ਕਰਦੀ, ਉਹ ਵੀ ਬਿਨਾਂ ਖੰਭਾਂ ਤੋਂ, ਬਿਨਾਂ ਵਿੰਗਸ ਤੋਂ। ਕਹਿੰਦੇ ਆ ਸਾਡੇ ਗੁਰਦੁਆਰੇ ਦੇ Committeemembers ਕਿ ਨਾ ਤਾਂ ਨੈਂਸੀ ਨੂੰ ਅਸੀਂ ਲੈਟਰ ਪੈਡ ਦੇ ਉੱਪਰ ਲਿਖ ਕੇ ਨਹੀਂ ਦੇਣਾ ਕਿ ਅਸੀਂ ਤੈਨੂੰ ਬੋਨਾਫਾਈਡ ਮੈਂਬਰਸ਼ਿਪ ਕਿਉਂ ਨਹੀਂ ਦੇਣੀ, ਅਸੀਂ ਵਜ੍ਹਾ ਨਹੀਂ ਲਿਖ ਕੇ ਦੇਣੀ। ਤੇ ਕਹਿੰਦੇ ਮੇਰਾ $300 ਵੀ ਨਹੀਂ ਮੋੜਨਾ, ਉਹ ਵੀ ਖਾ ਗਏ। ਕਹਿੰਦੇ ਨੈਂਸੀ ਕੋਰਟ ਵਿੱਚ ਜਾ, ਤੈਨੂੰ ਉੱਥੇ ਦੇਖ ਲਾਂਗੇ। ਮੈਂ ਕੋਈ ਪਾਗਲ ਹਾਂ? ਮੈਂ ਪਾਗਲ ਹਾਂ, ਕੋਰਟ 'ਚ ਜਾਊਂਗੀ? ਤੁਹਾਡੀਆਂ ਗੇਮਾਂ ਸਾਰੀਆਂ ਸਮਝਦੀ ਹਾਂ ਮੈਂ। ਤੁਸੀਂ ਚਾਹੁੰਦੇ ਹੋ ਕਿ ਮੈਂ civilCourt 'ਚ ਜਾਵਾਂ, ਤੁਹਾਡੇ ਤੇ ਐਕਸ਼ਨ ਲਵਾਂ, ਕਿਉਂਕਿ ਮੇਰੇ ਕੋਲ ਤਾਂ ਰਸੀਦਾਂ ਹੈਗੀਆਂ $300 ਦੀਆਂ। ਫਿਰ ਦਸੰਬਰ ਜਿਹੜੇ ਇਲੈਕਸ਼ਨ ਹੈ ਉਹ ਪੋਸਟਪੋਨ ਹੋ ਜਾਣਗੇ। ਫਿਰ ਤੁਸੀਂ ਕਮੇਟੀ ਮਜ਼ੇ ਨਾਲ ਜਦੋਂ ਤੱਕ ਮੇਰਾ ਕੇਸ ਚੱਲੇਗਾ ਬੈਠੇ ਰਹੋਗੇ। I'm not a mad woman. ਮੈਂ ਇਲੈਕਸ਼ਨ ਤੋਂ ਬਾਅਦ ਤੁਹਾਡੀ ਸੇਵਾ ਕਰੂੰਗੀ, ਖਾਤਰਦਾਰੀ ਜ਼ਰੂਰ ਕਰੂੰਗੀ। That's my promise. Grewal ਕਦੇ ਵੀ ਝੂਠਾ ਵਾਅਦਾ ਨਹੀਂ ਕਰਦੇ। ਤੁਸੀਂ ਜਿੱਦਾਂ ਬੇਵਕੂਫ ਨੂੰ, ਤੁਸੀਂ ਲੋਕਾਂ ਨੂੰ, ਸੰਗਤ ਨੂੰ ਜਿੱਦਾਂ ਬੇਵਕੂਫ ਬਣਾ ਰਹੇ ਹੋ, ਦਸੰਬਰ 'ਚ ਵੈਸੇ ਵੀ ਤੁਸੀਂ ਐਕਸਪਾਇਰ ਹੋ ਰਹੇ ਹੋ। ਜਿੱਦਾਂ ਮੈਡੀਸਨ ਜਦੋਂ ਐਕਸਪਾਇਰ ਹੋ ਜਾਂਦੀ ਹੈ, ਅਸੀਂ ਉਹਨੂੰ ਗਾਰਬੇਜ ਕਰ ਦਿੰਦੇ ਹਾਂ, ਅਸੀਂ ਇਹਨੂੰ ਯੂਜ਼ ਨਹੀਂ ਕਰਦੇ। ਵਾਈ? Because ਜੇ ਅਸੀਂ ਕੋਈ ਐਕਸਪਾਇਰ ਮੈਡੀਸਨ ਖਾ ਲਈ ਤੇ ਸਾਨੂੰ ਕੋਈ ਰਿਐਕਸ਼ਨ ਮਾੜਾ ਹੋ ਸਕਦਾ। ਇਸ ਤਰ੍ਹਾਂ ਤੁਸੀਂ ਵੀ ਦਸੰਬਰ 'ਚ ਐਕਸਪਾਇਰ ਹੋ ਰਹੇ ਹੋ ਕਮੇਟੀ ਵਾਲਿਓ। ਤਾਂ ਤੁਸੀਂ ਐਕਸਪਾਇਰ ਕਮੇਟੀ ਬੜੀ ਖਤਰਨਾਕ ਹੋ ਸੰਗਤ ਵਾਸਤੇ। ਜੇ ਸੰਗਤ ਨੇ ਤੁਹਾਨੂੰ ਹੋਰ ਰਹਿਣ ਦੇਤਾ, ਤੁਸੀਂ ਧੱਫੜ ਕਰ ਦੇਣੇ ਸੰਗਤ ਦੇ, ਤੁਸੀਂ ਗੱਲੇ ਖਾਲੀ ਕਰ ਦੇਣੇ ਰਲ ਮਿਲ ਕੇ 5-5 ਹਜ਼ਾਰ ਡਾਲਰ। ਆਏ ਹਾਏ, $50,000 ਪਰ ਮੰਥ ਇਨਕਮ ਗੁਰਦੁਆਰੇ ਦੀ। ਤੇ ਜੇ ਸੱਤਾਂ ਚੋਂ ਤਿੰਨ ਜਣਿਆਂ ਕੋਲ ਚਾਬੀ ਹੁੰਦੀ ਹੈ ਗੱਲਾ ਖੋਲ੍ਹਣ ਦੀ, ਪੈਸੇ ਗਿਣਨ ਦੀ, ਤੇ ਤਿੰਨੋਂ ਜੇ ਉਹਦੇ ਵਿੱਚੋਂ 5-5 ਹਜ਼ਾਰ ਵੀ ਵੰਡ ਲੈਣ, ਕਿਸੇ ਨੂੰ ਕੀ ਪਤਾ ਲੱਗਦਾ। ਵਿਚਾਰੀ ਸਾਡੀ ਭੋਲੀ ਭਾਲੀ ਸਾਡੀ ਸੰਗਤ, ਭੋਲੇ ਭਾਲੇ ਸਾਡੇ ਪੰਜਾਬੀ, ਜਿਨ੍ਹਾਂ ਨੂੰ ਤੁਸੀਂ ਦਾਲ, ਰੋਟੀ, ਖੀਰ, ਪੂਰੀਆਂ, ਛੋਲੇ, ਹਲਵਾ, ਜਲੇਬੀਆਂ ਤੇ ਗਜਾ ਰੱਖਿਆ। ਜਿੱਦਾਂ ਇੱਕ ਨਿਆਣੇ ਨੂੰ ਅਸੀਂ ਚਾਕਲੇਟ ਦੇ ਕੇ ਚੁੱਪ ਕਰਾ ਦਿੰਦੇ ਆ ਕਿ ਨੋ ਬੇਬੀ, ਐਸਾ ਨਹੀਂ ਕਰਨਾ, ਇਹ ਲੋ ਚਾਕਲੇਟ ਲੈ ਲਓ, ਟੌਏ ਲੈ ਲਓ, ਬੱਚਾ ਚੁੱਪਚਾਪ ਆਪਣਾ ਪਲੇ ਕਰਨ ਲੱਗ ਜਾਂਦਾ ਕਿ ਮੰਮਾ ਨੇ ਚਾਕਲੇਟ ਦੇਤੀ। ਤੁਸੀਂ ਵੀ ਸੰਗਤ ਨੂੰ ਐਦਾਂ ਦੀ ਲੋਲੀਪੌਪ ਦੇ ਰਹੇ ਹੋ ਕਿ ਸੰਗਤ ਮੂੰਹ 'ਚ ਪਾ ਕੇ ਲੋਲੀਪੌਪ ਚੂਸੀ ਜਾਵੇ। ਲੋਕ ਉੱਠਣਗੇ, ਮੈਨੂੰ 100% ਕੌਨਫੀਡੈਂਸ ਹੈ। ਮੇਰੀ ਆਵਾਜ਼ 'ਚ ਇੰਨਾ ਦਮ ਹੈ। ਗਾਤਰਾ ਪਾ ਕੇ ਝੂਠ ਤੁਸੀਂ ਲੋਕ ਬੋਲਦੇ ਹੋ, ਸ਼੍ਰੀ ਸਾਹਿਬ ਪਾ ਕੇ ਗੰਦੇ ਸਿੱਧੇ ਪੁੱਠੇ ਕੰਮ ਤੁਸੀਂ ਕਰਦੇ ਹੋ। ਸੌਰੀ ਗਾਇਸ, ਮੈਂ ਕੋਈ ਅੰਮ੍ਰਿਤ ਨਹੀਂ ਛਕਿਆ, ਕੋਈ ਗਾਤਰਾ ਨਹੀਂ ਪਾਇਆ। ਤੁਸੀਂ ਢੋਂਗ ਕਰਦੇ ਹੋ ਲੋਕਾਂ ਨੂੰ, ਅਸੀਂ ਰੱਬ ਨਾਲ ਬੜੇ ਜੁੜੇ ਆ। ਕਿਉਂ, ਕੀ ਗੱਲ ਆ? ਅਸੀਂ ਰੱਬ ਨਾਲ ਨਹੀਂ ਜੁੜੇ, ਅਸੀਂ ਕੀ ਰੱਬ ਤੋਂ ਭੱਜੇ ਹੋਏ ਆ? ਤੁਹਾਡਾ ਪਰਦਾ ਫਾਸ਼ ਡੈਫੀਨਿਟਲੀ ਕਰੂੰਗੀ। ਮੇਰੀ ਆਵਾਜ਼ 'ਚ ਦਮ ਹੈ, ਤਾਂ ਹੀ ਹਮ ਹਮ ਹੈ। ਲੋਕ ਜਾਗਣਗੇ ਵਿੰਡਜ਼ਰ ਸ਼ਹਿਰ ਦੇ, ਲੋਕ ਬਗਾਵਤ ਕਰਨਗੇ, ਸੰਗਤ ਉੱਠੂਗੀ ਕਿ ਇਲੈਕਸ਼ਨ ਹੋਣੇ ਚਾਹੀਦੇ ਆ। ਸਾਨੂੰ ਤੁਸੀਂ ਸੱਤ ਜਣੇ ਨਹੀਂ ਚਾਹੀਦੇ। ਇਹਨਾਂ 'ਚ ਇੰਨੀ ਹਿੰਮਤ ਵੀ ਨਹੀਂ ਹੈ ਮੈਨੂੰ ਆਫਿਸ 'ਚ ਬੁਲਾ ਕੇ ਮੇਰੇ ਨਾਲ ਡਿਬੇਟ ਕਰ ਲੈਣ। ਕਿਸੇ ਬੰਦੇ ਨੇ ਕਿਸੇ ਬੰਦੇ ਨੂੰ ਕਿਹਾ, ਉਹ ਭਲਾ ਸ਼ਖਸ ਕਹਿੰਦਾ ਕਿ ਤੁਸੀਂ ਇੰਨੀ ਪ੍ਰੋਬਲਮ ਹੈ ਨੈਂਸੀ ਨੂੰ, ਤੁਸੀਂ ਮੀਟਿੰਗ ਰੂਮ 'ਚ ਬੁਲਾ ਲਓ। ਅੱਗੇ ਅਸੀਂ ਵੀ ਤਾਂ ਕਹਿੰਦੇ ਬੁਲਾਉਂਦੇ ਰਹੇ ਹਾਂ, ਪਰ ਅਸੀਂ ਰਿਸਪੈਕਟਫੁਲੀ ਉਹਨਾਂ ਨਾਲ ਗੱਲ ਕੀਤੀ ਹੈ। ਨੈਂਸੀ ਵੀ ਬਹੁਤ ਰਿਸਪੈਕਟਫੁਲੀ ਸਾਡੇ ਨਾਲ ਬੋਰਡ ਮੀਟਿੰਗ 'ਚ ਆ ਕੇ ਬੜੀ ਅੱਛੀ ਗੱਲ ਕਰਦੀ ਰਹੀ ਹੈ। ਕਹਿੰਦੇ ਨਾ ਨਾ, ਅਸੀਂ ਨਹੀਂ ਬੁਲਾਉਣਾ। ਕਿਉਂ, ਕਿਉਂ ਨਹੀਂ ਬੁਲਾਉਣਾ? Why, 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 why? Tell me. ਕਿਉਂਕਿ ਤੁਹਾਡੇ ਲੋਕਾਂ 'ਚ ਦਮ ਹੀ ਹੈ ਨਹੀਂ ਹੈ ਕਿ ਤੁਸੀਂ ਮੇਰੇ ਵਰਗੀ ਲੇਡੀ ਨਾਲ ਸਾਹਮਣੇ ਬਹਿ ਕੇ ਡਿਬੇਟ ਕਰ ਸਕੋ, ਕਿਉਂਕਿ you all guys are fucking ਚੋਰ। ਚੋਰ ਹੋ ਤੁਸੀਂ, ਲੁੱਟ ਰਹੇ ਹੋ ਗੁਰਦੁਆਰਿਆਂ ਨੂੰ, ਭੋਲੀ ਭਾਲੀ ਸੰਗਤ ਨੂੰ ਲੁੱਟ ਰਹੇ ਹੋ ਤੁਸੀਂ। ਸਭ ਤੋਂ ਜ਼ਿਆਦਾ ਹਿੰਦੂ ਤੁਹਾਨੂੰ ਚੜ੍ਹਾਵਾ ਚੜ੍ਹਾਉਂਦੇ, ਤੁਸੀਂ ਹਿੰਦੂ ਦੇ ਗੋਡਸ ਨੂੰ ਉੱਥੇ ਬਹਿ ਕੇ ਗਾਲਾਂ ਕੱਢਦੇ ਹੋ। ਜਦੋਂ ਦੇਖੋ ਆਪਣੇ ਖੋਤਿਸਤਾਨੀ ਮੂਵਮੈਂਟ ਸੰਡੇ ਨੂੰ ਲੈ ਕੇ ਬਹਿ ਜਾਂਦੇ ਹੋ। ਸਾਡਾ ਰੈਫਰੈਂਡਮ ਹੋ ਰਿਹਾ ਜੀ, ਹੁਣ ਫੇਰ ਵੋਟਾਂ ਪਾਉਣ ਜਾਣੀਆਂ ਜੀ। ਆਹ ਹਰ ਸਾਲ ਤੁਸੀਂ ਆਪਣਾ ਵੋਟਾਂ ਦਾ ਸਿਆਪਾ ਲੈ ਕੇ ਬਹਿ ਜਾਂਦੇ ਹੋ। ਪਹਿਲੇ ਤੁਹਾਡਾ 20 ਚ ਰੈਫਰੈਂਡਮ ਹੋਇਆ, ਫਿਰ ਤੁਹਾਡਾ 21 ਚ ਹੋਇਆ, ਫਿਰ 2022 ਚ ਹੋਇਆ, ਫਿਰ 2023 ਚ ਹੋਇਆ, ਫਿਰ 2024 ਚ ਹੋਇਆ। ਸਾਹ ਚੜ੍ਹ ਗਿਆ ਮੇਰਾ। ਫਿਰ 2025 ਚ ਹੋਣ ਜਾ ਰਿਹਾ। ਮੈਨੂੰ ਇਹ ਤਾਂ ਦੱਸੋ, ਉਹ ਐਡੀ ਸਾਡੀ ਮਹਾਮੂਰਖ ਸੰਗਤ ਹੈ, ਇਹਨਾਂ ਨੂੰ ਪੁੱਛੋ, ਹਰ ਵਾਰ, ਹਰ ਵਾਰ ਇਲੈਕਸ਼ਨ ਤੋਂ ਬਾਅਦ ਬਣਦਾ ਕੀ ਹੈ? Tell me, tell me, ਹੁੰਦਾ ਕੀ ਆ? ਕੁਛ ਹੁੰਦਾ? ਮਿਲ ਜਾਂਦਾ ਖਾਲਿਸਤਾਨ? ਖਾਲਿਸਤਾਨ ਕੋਈ ਗਾਜਰ, ਮੂਲੀ, ਆਲੂ ਦੀ ਸਬਜ਼ੀ ਆ ਜਿਹੜੀ ਚੌਪ ਕੀਤੀ, ਫਰਾਈ ਕੀਤੀ ਤੇ ਖਾ ਲਈ?
ਖਾਲਿਸਤਾਨ ਦਾ ਮਤਲਬ ਹੈ ਭਾਰਤ ਨੂੰ ਤੋੜਨਾ, ਅਖੰਡ ਭਾਰਤ ਨੂੰ ਤੋੜਨਾ, ਜੋ ਤੁਸੀਂ ਕਦੇ ਨਹੀਂ ਤੋੜ ਸਕਦੇ। 200 ਸਾਲ ਤੱਕ ਤੁਹਾਡੀਆਂ ਪੀੜ੍ਹੀਆਂ ਨਹੀਂ ਤੋੜ ਸਕਦੀਆਂ। ਅਸੀਂ ਆਏ ਇਸ ਮੁਲਕ 'ਚ ਪੀਸ ਵਾਸਤੇ, ਕੰਮ ਕਰਨ ਵਾਸਤੇ। ਤੁਸੀਂ ਡੰਗਰੋਂ ਇੱਥੇ ਆ ਕੇ ਵੀ ਗੰਦ ਪਾਤਾ, ਇੱਥੇ ਆ ਕੇ ਵੀ ਤੁਸੀਂ ਗਾਹ ਪਾਤਾ। Shame on yourself. ਤੁਸੀਂ ਇੰਨਾ ਜ਼ਿਆਦਾ Sikh ਕੌਮ ਦਾ ਨਾਮ ਬਦਨਾਮ ਕੀਤਾ। ਫਿਰ ਜਿਹੜਾ ਇਹਨਾਂ ਦੇ ਖਿਲਾਫ ਬੋਲੇਗਾ, ਉਹ Sikh ਹੀ ਨਹੀਂ ਹੋਏਗਾ। ਮੈਂ ਇਹਨਾਂ ਦੇ ਖਿਲਾਫ ਬੋਲਦੀ ਆ ਤਾਂ ਇਹ ਲੋਕ ਮੈਨੂੰ ਕਹਿੰਦੇ ਆ ਮੈਂ Sikh ਹੀ ਨਹੀਂ ਆ। ਵਾਓ, ਮੈਂ ਗੁਰੂ ਮਹਾਰਾਜ ਨੂੰ, ਮੈਂ ਤਾਂ ਕਿਸੇ ਨੂੰ ਮੰਨਦੀ ਹੀ ਨਹੀਂ ਆ। ਓਏ ਹੋਏ ਹੋਏ, ਬੱਲੇ ਬੱਲੇ ਬੱਲੇ। Point be noted. ਅਗਰ ਮੈਂ Sikh ਨਹੀਂ ਹੈ, ਅਗਰ ਮੈਂ ਗੁਰੂ ਮਹਾਰਾਜ ਨੂੰ ਨਹੀਂ ਮੰਨਦੀ ਹਾਂ, ਫਿਰ ਮੈਨੂੰ ਇੰਨੀ ਅੱਗ ਕਿਉਂ ਲੱਗੀ ਆ? ਕਿਉਂ ਮੈਨੂੰ ਇੰਨਾ ਗੁੱਸਾ ਆਉਂਦਾ ਤੁਹਾਡੇ ਤੇ? ਕਿਉਂ ਮੈਨੂੰ ਕ੍ਰੋਧ ਆਉਂਦਾ ਜਦੋਂ ਤੁਸੀਂ ਗੁਰਦੁਆਰੇ ਪੁੱਠੇ ਸਿੱਧੇ ਕੰਮ ਕਰਦੇ ਹੋ? ਜੇ ਗੁਰਦੁਆਰੇ ਨਾਲ ਮੇਰਾ ਕੋਈ ਲੈਣ ਦੇਣ ਹੀ ਹੈ ਨਹੀਂ, ਮੈਨੂੰ ਤਾਂ ਗੁੱਸਾ ਆਉਣਾ ਹੀ ਨਹੀਂ ਚਾਹੀਦਾ। ਮੈਂ ਤਾਂ ਬੈਠ ਕੇ ਹੱਸਾਂ <laughs> ਜਿੱਦਾਂ ਲੋਕ ਹੱਸਦੇ ਆ, ਪਰ ਮੈਂ ਤਾਂ ਨਹੀਂ ਹੱਸਦੀ, ਕਿਉਂਕਿ ਮੇਰੀ ਰਗਾਂ 'ਚ ਪਿਓਰ ਜੱਟ Sikh ਫੈਮਿਲੀ ਦਾ ਖੂਨ ਆ ਤੇ ਮੈਨੂੰ ਅੱਗ ਲੱਗਦੀ ਆ ਕਿ ਤੁਸੀਂ ਗਾਤਰੇ ਪਾ ਕੇ, ਐਡੇ ਐਡੇ ਦਾੜ੍ਹੇ ਰੱਖ ਕੇ ਇੰਨੇ ਝੂਠ ਬੋਲਦੇ ਹੋ, ਇੰਨੇ ਝੂਠ। ਯਾਰ, ਕੁਛ ਤਾਂ ਸ਼ਰਮ ਕਰ ਲਓ। ਮੈਂ ਇੱਕ ਕੱਲੀ ਨਿਹੱਤੀ ਔਰਤ, ਪਰ ਤੁਸੀਂ ਸੱਤ ਬੰਦੇ ਮੇਰੇ ਨਾਲ ਯੁੱਧ ਕਰਨ ਲੱਗੇ ਹੋ। ਇੱਕ ਤੁਹਾਡਾ ਪਰਪਲ ਸ਼ੈਂਪੂ ਵਾਲਾ ਬਾਬਾ, ਉਹ ਸਾਰਾ ਜਿਹੜਾ ਗੇਮ ਪਲੇਅਰ ਆ ਪਿੱਛੇ ਬੈਠਾ ਹੋਇਆ, ਉਹ ਆ। ਉਹ ਵੀ ਮੇਰੇ ਕੋਲ ਫੁੱਲ ਸਬੂਤ ਆ ਕਿ ਉਹ ਜਿਹੜੀਆਂ ਗੇਮਸ ਪਲੇ ਕਰਦਾ ਕਿ ਨੈਂਸੀ ਨੂੰ ਮੈਂਬਰਸ਼ਿਪ ਨਹੀਂ ਦੇਣੀ, ਰਾਈਟ? ਐਡੇ ਥੱਲੇ ਲੱਗੇ ਉਹਦੇ। ਸੱਤ ਤੁਸੀਂ ਤੇ ਇੱਕ ਉਹ ਅੱਠ, ਤੁਸੀਂ ਅੱਠ ਬੰਦੇ ਕੱਲੀ ਇੱਕ ਵੂਮਨ ਨਾਲ ਵਾਰ ਕਰ ਰਹੇ ਹੋ। ਸ਼ਰਮ ਆਉਣੀ ਚਾਹੀਦੀ ਹੈ। ਚੂੜੀਆਂ ਪਾ ਕੇ ਆਓ ਜੇ ਮੇਰੇ ਨਾਲ ਯੁੱਧ ਕਰਨਾ ਹੈ ਨਾ, ਚੂੜੀਆਂ ਪਾ ਕੇ ਆਓ। ਆਪਣੀਆਂ ਪੈਂਟਾਂ, ਆਪਣੇ ਕਛਹਿਰੇ ਲਾਹ ਕੇ ਘੱਗਰੇ ਪਾ ਲਓ 12-12 ਗੱਜ ਦੇ, ਨਾਲ ਵਾਲ ਖੋਲ੍ਹ ਕੇ ਪਰਾਂਦੇ ਪਾ ਲਓ, ਸੁਰਖੀ ਲਾ ਲਓ, ਅੱਖਾਂ 'ਚ ਪਾ ਲਓ ਕਜਰਾ, ਕਜਰਾ ਮੁਹੱਬਤ ਵਾਲਾ, ਉਹ ਵਾਲਾ, ਨਾਲ ਲਾਓ ਗਾਣਾ ਡੀਜੇ ਤੇ। ਦਿੱਲੀ ਸ਼ਹਿਰ ਮੇਰੇ ਮਾਰੋ, ਘਾਘਰਿਓ 'ਚ ਘੁੰਮੋ, ਫੇਰ ਆਓ ਨੈਂਸੀ ਨਾਲ ਲੜਨ। Shame on yourself. ਅੱਠ ਅੱਠ ਜਣੇ ਇੱਕ ਕੱਲੀ ਸ਼ੇਰਨੀ ਦੇ ਨਾਲ। ਤੁਹਾਨੂੰ ਮੈਂ ਬਾਗੀਆਂ ਪਾਈਆਂ ਹੋਈਆਂ, ਬਾਗੀਆਂ। ਤੁਹਾਡੀਆਂ ਗੇਮਾਂ ਮੈਂ ਸਾਰੀਆਂ ਸਮਝਦੀ ਹਾਂ। ਮੁਲਾਕਾਤ ਕਰੂੰਗੀ ਮੈਂ ਤੁਹਾਡੇ ਨਾਲ civilCourt ਦੇ ਵਿੱਚ। ਇਹ ਮੇਰਾ ਚੈਲੰਜ ਆ, ਕਿਉਂਕਿ ਮੇਰੇ ਕੋਲ ਪ੍ਰੂਫ ਆ। ਮੇਰੇ $300 ਦਾ ਰਸੀਦਾਂ ਮੇਰੇ ਕੋਲ, ਕਿੱਥੇ ਭੱਜੋਗੇ? ਪਰ ਹਲੇ ਨਹੀਂ, ਦਸੰਬਰ ਚ ਇਲੈਕਸ਼ਨ ਤੋਂ ਬਾਅਦ, ਕਿਉਂਕਿ ਜੇ ਮੈਂ ਹਲੇ ਕਹਿਤਾ ਕੰਮ, ਤਾਂ ਤੁਹਾਡੇ ਜਿਹੜੇ ਇਲੈਕਸ਼ਨ ਉਹ ਸਾਡੀ ਸੰਗਤ ਦੇ ਵਿੱਚ ਰਹਿ ਜਾਣੇ ਆ। ਤੇ ਇਹ ਕਾਨੂੰਨ ਹੈ ਵੀ ਜੇ ਕੋਈ ਕਮੇਟੀ ਮੈਂਬਰ ਤੇ, ਕਮੇਟੀਆਂ ਵਾਲੇ ਤੇ ਕੇਸ ਕਰਦੇ, ਫਿਰ ਜਦੋਂ ਤੱਕ ਉਹ ਕੇਸ ਕੋਰਟ 'ਚ ਚੱਲਦਾ ਹੈ, ਉਹੀ ਕਮੇਟੀ ਉਦੋਂ ਤੱਕ ਉੱਥੇ ਧਰਨਾ ਦੇ ਕੇ ਬੈਠੀ ਰਹੂਗੀ, ਕਿਉਂਕਿ ਕੇਸ ਚੱਲਦਾ ਉਹਨਾਂ ਤੇ।
ਰਾਈਟ? ਤੁਹਾਨੂੰ ਕੀ ਲੱਗਦਾ ਵੀ ਮੈਂ ਬੇਵਕੂਫ ਹਾਂ, ਮੈਨੂੰ ਪਤਾ ਨਹੀਂ ਆ? ਰਹੀ ਗੱਲ civilCourt ਦੀ, ਮੈਂ ਆਪਣਾ ਕੇਸ ਖੁਦ ਫਾਈਟ ਕਰ ਸਕਦੀ ਹਾਂ। ਇੰਨਾ ਕੁ ਦਮ ਹੈਗਾ ਜੇ ਮੈਂ ਇੰਡੀਆ ਦੇ ਵਿੱਚ ਆਪਣਾ ਪ੍ਰਾਪਰਟੀ ਡਿਸਪਿਊਟ ਕੇਸ ਖੁਦ ਜੱਜ ਕੋਲ ਜਾ ਕੇ, ਖੁਦ ਪੈਰਵਾਈ ਕਰਕੇ, ਇੰਨੇ ਪੁਰਾਣੇ ਮੁਰੱਬਾ ਬੰਦੀ ਦੇ ਪੇਪਰ ਕਢਾ ਕੇ ਫਾਈਟ ਕਰ ਸਕਦੀ ਹਾਂ, ਤਾਂ ਕੈਨੇਡਾ ਮੇਰੇ ਵਾਸਤੇ ਕੀ ਹੈ? ਕੁਛ ਵੀ ਨਹੀਂ। ਇਹ ਵੀ ਇੱਕ ਨਵੀਂ ਚੀਜ਼ ਹੈ, ਇਹ ਵੀ ਸਿੱਖ ਲਾਂਗੇ। ਸੋ ਜ਼ਿੰਦਗੀ ਜਨਾਬ ਬੜਾ ਕੁਝ ਸਿਖਾਉਂਦੀ ਹੈ ਲਾਈਫ ਦੇ ਵਿੱਚ। ਜਿਹੜਾ ਬੰਦਾ ਇਕੱਲਾ ਹੁੰਦਾ ਹੈ ਨਾ, ਉਹਨੂੰ ਤਾਂ ਲਾਈਫ 'ਚ ਵਾਟ ਲਾ ਦਿੰਦੀ ਹੈ ਲਾਈਫ ਉਹਦੀ। ਬੋਲੇ ਤਾਂ ਬੀੜੂ ਵਾਟ ਲਗਾਨੇ ਕਾ। ਮੇਰੀ ਵਾਟ ਬੜੀ ਲਾਈ ਹੈ ਲਾਈਫ ਨੇ, ਮੈਂ ਲਾਈਫ ਦੀ ਬੜੀ ਵਾਟ ਲਾਈ ਹੈ। ਮੈਂ ਵੀ ਹਾਰ ਨਹੀਂ ਮੰਨਦੀ, ਮੈਂ ਵੀ ਯੋਧਾ ਹਾਂ, ਮੈਂ ਵੀ ਲੜੂੰਗੀ, ਮੈਂ ਐਂਡ ਤੱਕ ਫਾਈਟ ਕਰੂੰਗੀ because I'm a fighter, I'm not a liar. ਮੈਂ ਕਦੇ ਕਿਸੇ ਦਾ ਹੱਕ ਨਹੀਂ ਮਾਰਿਆ, ਮੈਂ ਕਦੇ ਕਿਸੇ ਨਾਲ ਕੋਈ ਜ਼ਬਰਦਸਤੀ ਧੱਕਾ ਨਹੀਂ ਕੀਤਾ ਕਿਸੇ ਕੰਮ ਨੂੰ ਲੈ ਕੇ ਵੀ। ਮੈਂ ਕਦੇ ਵੀ ਕਿਸੇ ਢਿੱਡ ਤੇ ਲੱਤ ਨਹੀਂ ਮਾਰੀ। ਈਵਨ ਮੈਂ ਇੱਥੇ ਨਿਆਣਿਆਂ ਨੂੰ ਜੌਬਾਂ ਤੇ ਲਵਾਇਆ ਹੋਣਾ। ਤੁਸੀਂ ਇੱਕ ਵੂਮਨ ਨਾਲ ਫਾਈਟ ਕਰਨ ਲੱਗੇ ਹੋ। खूब लड़ी मर्दानी थी, अरे वो तो झांसी की रानी थी। ਤਾਂ ਸਮਝ ਲਓ ਵੀ ਹੁਣ ਵੀ ਮੈਂ ਝਾਂਸੀ ਦੀ ਰਾਣੀ ਵਾਪਸ ਆ ਗਈ ਹਾਂ ਤੇ ਤੁਹਾਡੇ ਝਾਂਸੇ ਨਾ ਨਾ ਕੱਢੇ ਮੈਂ, ਮੇਰਾ ਨਾਮ ਵੀ Nancy Grewal ਨਹੀਂ ਹੋਊਗਾ। ਤੁਸੀਂ ਮੇਰੇ ਬਾਰੇ ਜਿੰਨੀਆਂ ਰੋਂਗ ਰੂਮਰਸ ਫੈਲਾਣੀਆਂ ਲੋਕਾਂ 'ਚ ਫੈਲਾਓ, ਤਾਂ ਕਿ ਲੋਕ ਮੈਥੋਂ ਸਕੇਅਰਡ ਫੀਲ ਕਰਨ, ਉਹ ਮੈਥੋਂ ਸਟੈਪ ਬੈਕ ਹੋ ਜਾਣ, ਮੈਥੋਂ ਡਰਨ। ਪਰ ਜਿਹੜੇ ਲੋਕ ਮੇਰੇ ਨਾਲ ਵਰਤਦੇ ਆ, ਉਹਨਾਂ ਨੂੰ ਪਤਾ ਕਿ ਹੂ I am. ਲੋਕ ਸਟੈਂਡ ਕਰ ਰਹੇ ਆ ਮੇਰੇ ਨਾਲ ਤੇ ਕਰਨਗੇ, ਯਾਦ ਰੱਖਿਓ। ਹਾਂਜੀ, ਨਵੀਂ ਨਵੀਂ ਜਿਹੜੀ ਤਾਜ਼ਾ ਤਾਜ਼ਾ ਇਨਫੋਰਮੇਸ਼ਨ, ਖਬਰ ਆਈ ਹੈ ਮੇਰੇ ਕੋਲ, ਉੜਦੀ ਉੜਦੀ, ਫਲਾਈ ਕਰਦੀ, ਉਹ ਵੀ ਬਿਨਾਂ ਖੰਭਾਂ ਤੋਂ, ਬਿਨਾਂ ਵਿੰਗਸ ਤੋਂ। ਕਹਿੰਦੇ ਆ ਸਾਡੇ ਗੁਰਦੁਆਰੇ ਦੇ Committeemembers ਕਿ ਨਾ ਤਾਂ ਨੈਂਸੀ ਨੂੰ ਅਸੀਂ ਲੈਟਰ ਪੈਡ ਦੇ ਉੱਪਰ ਲਿਖ ਕੇ ਨਹੀਂ ਦੇਣਾ ਕਿ ਅਸੀਂ ਤੈਨੂੰ ਬੋਨਾਫਾਈਡ ਮੈਂਬਰਸ਼ਿਪ ਕਿਉਂ ਨਹੀਂ ਦੇਣੀ, ਅਸੀਂ ਵਜ੍ਹਾ ਨਹੀਂ ਲਿਖ ਕੇ ਦੇਣੀ। ਤੇ ਕਹਿੰਦੇ ਮੇਰਾ $300 ਵੀ ਨਹੀਂ ਮੋੜਨਾ, ਉਹ ਵੀ ਖਾ ਗਏ। ਕਹਿੰਦੇ ਨੈਂਸੀ ਕੋਰਟ ਵਿੱਚ ਜਾ, ਤੈਨੂੰ ਉੱਥੇ ਦੇਖ ਲਾਂਗੇ। ਮੈਂ ਕੋਈ ਪਾਗਲ ਹਾਂ? ਮੈਂ ਪਾਗਲ ਹਾਂ, ਕੋਰਟ 'ਚ ਜਾਊਂਗੀ? ਤੁਹਾਡੀਆਂ ਗੇਮਾਂ ਸਾਰੀਆਂ ਸਮਝਦੀ ਹਾਂ ਮੈਂ। ਤੁਸੀਂ ਚਾਹੁੰਦੇ ਹੋ ਕਿ ਮੈਂ civilCourt 'ਚ ਜਾਵਾਂ, ਤੁਹਾਡੇ ਤੇ ਐਕਸ਼ਨ ਲਵਾਂ, ਕਿਉਂਕਿ ਮੇਰੇ ਕੋਲ ਤਾਂ ਰਸੀਦਾਂ ਹੈਗੀਆਂ $300 ਦੀਆਂ। ਫਿਰ ਦਸੰਬਰ ਜਿਹੜੇ ਇਲੈਕਸ਼ਨ ਹੈ ਉਹ ਪੋਸਟਪੋਨ ਹੋ ਜਾਣਗੇ। ਫਿਰ ਤੁਸੀਂ ਕਮੇਟੀ ਮਜ਼ੇ ਨਾਲ ਜਦ ਤੱਕ ਮੇਰਾ ਕੇਸ ਚੱਲੇਗਾ ਬੈਠੇ ਰਹੋਗੇ। I'm not a mad woman. ਮੈਂ ਇਲੈਕਸ਼ਨ ਤੋਂ ਬਾਅਦ ਤੁਹਾਡੀ ਸੇਵਾ ਕਰੂੰਗੀ, ਖਾਤਰਦਾਰੀ ਜ਼ਰੂਰ ਕਰੂੰਗੀ। That's my promise. Grewal ਕਦੇ ਵੀ ਝੂਠਾ ਵਾਅਦਾ ਨਹੀਂ ਕਰਦੇ। ਤੁਸੀਂ ਜਿੱਦਾਂ ਬੇਵਕੂਫ ਨੂੰ, ਤੁਸੀਂ ਲੋਕਾਂ ਨੂੰ, ਸੰਗਤ ਨੂੰ ਜਿੱਦਾਂ ਬੇਵਕੂਫ ਬਣਾ ਰਹੇ ਹੋ, ਦਸੰਬਰ 'ਚ ਵੈਸੇ ਵੀ ਤੁਸੀਂ ਐਕਸਪਾਇਰ ਹੋ ਰਹੇ ਹੋ। ਜਿੱਦਾਂ ਮੈਡੀਸਨ ਜਦੋਂ ਐਕਸਪਾਇਰ ਹੋ ਜਾਂਦੀ ਹੈ, ਅਸੀਂ ਉਹਨੂੰ ਗਾਰਬੇਜ ਕਰ ਦਿੰਦੇ ਹਾਂ, ਅਸੀਂ ਇਹਨੂੰ ਯੂਜ਼ ਨਹੀਂ ਕਰਦੇ। ਵਾਈ? Because ਜੇ ਅਸੀਂ ਕੋਈ ਐਕਸਪਾਇਰ ਮੈਡੀਸਨ ਖਾ ਲਈ ਤੇ ਸਾਨੂੰ ਕੋਈ ਰਿਐਕਸ਼ਨ ਮਾੜਾ ਹੋ ਸਕਦਾ। ਇਸ ਤਰ੍ਹਾਂ ਤੁਸੀਂ ਵੀ ਦਸੰਬਰ 'ਚ ਐਕਸਪਾਇਰ ਹੋ ਰਹੇ ਹੋ ਕਮੇਟੀ ਵਾਲਿਓ।
ਤੇ ਤੁਸੀਂ ਐਕਸਪਾਇਰ ਕਮੇਟੀ ਬੜੀ ਖਤਰਨਾਕ ਹੋ ਸੰਗਤ ਵਾਸਤੇ। ਜੇ ਸੰਗਤ ਨੇ ਤੁਹਾਨੂੰ ਹੋਰ ਰਹਿਣ ਦੇਤਾ, ਤੁਸੀਂ ਧੱਫੜ ਕਰ ਦੇਣੇ ਸੰਗਤ ਦੇ, ਤੁਸੀਂ ਗੱਲੇ ਖਾਲੀ ਕਰ ਦੇਣੇ ਰਲ ਮਿਲ ਕੇ 5-5 ਹਜ਼ਾਰ ਡਾਲਰ। ਆਏ ਹਾਏ, $50,000 ਪਰ ਮੰਥ ਇਨਕਮ ਗੁਰਦੁਆਰੇ ਦੀ। ਤੇ ਜੇ ਸੱਤਾਂ ਚੋਂ ਤਿੰਨ ਜਣਿਆਂ ਕੋਲ ਚਾਬੀ ਹੁੰਦੀ ਹੈ ਗੱਲਾ ਖੋਲਣ ਦੀ, ਪੈਸੇ ਗਿਣਨ ਦੀ, ਤੇ ਤਿੰਨੋਂ ਜੇ ਉਹਦੇ ਵਿੱਚੋਂ 5-5 ਹਜ਼ਾਰ ਵੀ ਵੰਡ ਲੈਣ, ਕਿਸੇ ਨੂੰ ਕੀ ਪਤਾ ਲੱਗਦਾ। ਵਿਚਾਰੀ ਸਾਡੀ ਭੋਲੀ ਭਾਲੀ ਸਾਡੀ ਸੰਗਤ, ਭੋਲੇ ਭਾਲੇ ਸਾਡੇ ਪੰਜਾਬੀ, ਜਿਨ੍ਹਾਂ ਨੂੰ ਤੁਸੀਂ ਦਾਲ, ਰੋਟੀ, ਖੀਰ, ਪੂਰੀਆਂ, ਛੋਲੇ, ਹਲਵਾ, ਜਲੇਬੀਆਂ ਤੇ ਗਜਾ ਰੱਖਿਆ। ਜਿੱਦਾਂ ਇੱਕ ਨਿਆਣੇ ਨੂੰ ਅਸੀਂ ਚਾਕਲੇਟ ਦੇ ਕੇ ਚੁੱਪ ਕਰਾ ਦਿੰਦੇ ਆ ਕਿ ਨੋ ਬੇਬੀ, ਐਸਾ ਨਹੀਂ ਕਰਨਾ, ਇਹ ਲੋ ਚਾਕਲੇਟ ਲੈ ਲਓ, ਟੌਏ ਲੈ ਲਓ, ਬੱਚਾ ਚੁੱਪਚਾਪ ਆਪਣਾ ਪਲੇ ਕਰਨ ਲੱਗ ਜਾਂਦਾ ਕਿ ਮੰਮਾ ਨੇ ਚਾਕਲੇਟ ਦੇਤੀ। ਤੁਸੀਂ ਵੀ ਸੰਗਤ ਨੂੰ ਐਦਾਂ ਦੀ ਲੋਲੀਪੌਪ ਦੇ ਰਹੇ ਹੋ ਕਿ ਸੰਗਤ ਮੂੰਹ 'ਚ ਪਾ ਕੇ ਲੋਲੀਪੌਪ ਚੂਸੀ ਜਾਵੇ। ਲੋਕ ਉੱਠਣਗੇ, ਮੈਨੂੰ 100% ਕੌਨਫੀਡੈਂਸ ਹੈ। ਮੇਰੀ ਆਵਾਜ਼ 'ਚ ਇੰਨਾ ਦਮ ਹੈ। ਗਾਤਰਾ ਪਾ ਕੇ ਝੂਠ ਤੁਸੀਂ ਲੋਕ ਬੋਲਦੇ ਹੋ, ਸ਼੍ਰੀ ਸਾਹਿਬ ਪਾ ਕੇ ਗੰਦੇ ਸਿੱਧੇ ਪੁੱਠੇ ਕੰਮ ਤੁਸੀਂ ਕਰਦੇ ਹੋ। ਸੌਰੀ ਗਾਇਸ, ਮੈਂ ਕੋਈ ਅੰਮ੍ਰਿਤ ਨਹੀਂ ਛਕਿਆ, ਕੋਈ ਗਾਤਰਾ ਨਹੀਂ ਪਾਇਆ। ਤੁਸੀਂ ਢੋਂਗ ਕਰਦੇ ਹੋ ਲੋਕਾਂ ਨੂੰ, ਅਸੀਂ ਰੱਬ ਨਾਲ ਬੜੇ ਜੁੜੇ ਆ। ਕਿਉਂ, ਕੀ ਗੱਲ ਆ? ਅਸੀਂ ਰੱਬ ਨਾਲ ਨਹੀਂ ਜੁੜੇ, ਅਸੀਂ ਕੀ ਰੱਬ ਤੋਂ ਭੱਜੇ ਹੋਏ ਆ? ਤੁਹਾਡਾ ਪਰਦਾ ਫਾਸ਼ ਡੈਫੀਨਿਟਲੀ ਕਰੂੰਗੀ। ਮੇਰੀ ਆਵਾਜ਼ 'ਚ ਦਮ ਹੈ, ਤਾਂ ਹੀ ਹਮ ਹਮ ਹੈ। ਲੋਕ ਜਾਗਣਗੇ ਵਿੰਡਜ਼ਰ ਸ਼ਹਿਰ ਦੇ, ਲੋਕ ਬਗਾਵਤ ਕਰਨਗੇ, ਸੰਗਤ ਉੱਠੂਗੀ ਕਿ ਇਲੈਕਸ਼ਨ ਹੋਣੇ ਚਾਹੀਦੇ ਆ, ਸਾਨੂੰ ਤੁਸੀਂ ਸੱਤ ਜਣੇ ਨਹੀਂ ਚਾਹੀਦੇ। ਇਹਨਾਂ 'ਚ ਇੰਨੀ ਹਿੰਮਤ ਵੀ ਨਹੀਂ ਹੈ ਮੈਨੂੰ ਆਫਿਸ 'ਚ ਬੁਲਾ ਕੇ ਮੇਰੇ ਨਾਲ ਡਿਬੇਟ ਕਰ ਲੈਣ। ਕਿਸੇ ਬੰਦੇ ਨੇ ਕਿਸੇ ਬੰਦੇ ਨੂੰ ਕਿਹਾ, ਉਹ ਭਲਾ ਸ਼ਖਸ ਕਹਿੰਦਾ ਕਿ ਤੁਸੀਂ ਇੰਨੀ ਪ੍ਰੋਬਲਮ ਹੈ ਨੈਂਸੀ ਨੂੰ, ਤੁਸੀਂ ਮੀਟਿੰਗ ਰੂਮ 'ਚ ਬੁਲਾ ਲਓ। ਅੱਗੇ ਅਸੀਂ ਵੀ ਤਾਂ ਕਹਿੰਦੇ ਬੁਲਾਉਂਦੇ ਰਹੇ ਹਾਂ, ਪਰ ਅਸੀਂ ਰਿਸਪੈਕਟਫੁਲੀ ਉਹਨਾਂ ਨਾਲ ਗੱਲ ਕੀਤੀ ਹੈ। ਨੈਂਸੀ ਵੀ ਬਹੁਤ ਰਿਸਪੈਕਟਫੁਲੀ ਸਾਡੇ ਨਾਲ ਬੋਰਡ ਮੀਟਿੰਗ 'ਚ ਆ ਕੇ ਬੜੀ ਅੱਛੀ ਗੱਲ ਕਰਦੀ ਰਹੀ ਹੈ। ਕਹਿੰਦੇ ਨਾ ਨਾ, ਅਸੀਂ ਨਹੀਂ ਬੁਲਾਉਣਾ। ਕਿਉਂ, ਕਿਉਂ ਨਹੀਂ ਬੁਲਾਉਣਾ? Why, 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 why? Tell me. ਕਿਉਂਕਿ ਤੁਹਾਡੇ ਲੋਕਾਂ 'ਚ ਦਮ ਹੀ ਹੈ ਨਹੀਂ ਹੈ ਕਿ ਤੁਸੀਂ ਮੇਰੇ ਵਰਗੀ ਲੇਡੀ ਨਾਲ ਸਾਹਮਣੇ ਬਹਿ ਕੇ ਡਿਬੇਟ ਕਰ ਸਕੋ, ਕਿਉਂਕਿ you all guys are fucking ਚੋਰ। ਚੋਰ ਹੋ ਤੁਸੀਂ, ਲੁੱਟ ਰਹੇ ਹੋ ਗੁਰਦੁਆਰਿਆਂ ਨੂੰ, ਭੋਲੀ ਭਾਲੀ ਸੰਗਤ ਨੂੰ ਲੁੱਟ ਰਹੇ ਹੋ ਤੁਸੀਂ। ਸਭ ਤੋਂ ਜ਼ਿਆਦਾ ਹਿੰਦੂ ਤੁਹਾਨੂੰ ਚੜਾਵਾ ਚੜਾਉਂਦੇ, ਤੁਸੀਂ ਹਿੰਦੂ ਦੇ ਗੋਡਸ ਨੂੰ ਉੱਥੇ ਬਹਿ ਕੇ ਗਾਲਾਂ ਕੱਢਦੇ ਹੋ। ਜਦੋਂ ਦੇਖੋ ਆਪਣੇ ਖੋਤਿਸਤਾਨੀ ਮੂਵਮੈਂਟ ਸੰਡੇ ਨੂੰ ਲੈ ਕੇ ਬਹਿ ਜਾਂਦੇ ਹੋ। ਸਾਡਾ ਰੈਫਰੈਂਡਮ ਹੋ ਰਿਹਾ ਜੀ, ਹੁਣ ਫੇਰ ਵੋਟਾਂ ਪਾਉਣ ਜਾਣੀਆਂ ਜੀ। ਆਹ ਹਰ ਸਾਲ ਤੁਸੀਂ ਆਪਣਾ ਵੋਟਾਂ ਦਾ ਸਿਆਪਾ ਲੈ ਕੇ ਬਹਿ ਜਾਂਦੇ ਹੋ। ਪਹਿਲੇ ਤੁਹਾਡਾ 20 ਚ ਰੈਫਰੈਂਡਮ ਹੋਇਆ, ਫਿਰ ਤੁਹਾਡਾ 21 ਚ ਹੋਇਆ, ਫਿਰ 2022 ਚ ਹੋਇਆ, ਫਿਰ 2023 ਚ ਹੋਇਆ, ਫਿਰ 2024 ਚ ਹੋਇਆ।
ਸਾਹ ਚੜ੍ਹ ਗਿਆ ਮੇਰਾ। ਫਿਰ 2025 ਚ ਹੋਣ ਜਾ ਰਿਹਾ। ਮੈਨੂੰ ਇਹ ਤਾਂ ਦੱਸੋ, ਉਹ ਐਡੀ ਸਾਡੀ ਮਹਾਮੂਰਖ ਸੰਗਤ ਹੈ, ਇਹਨਾਂ ਨੂੰ ਪੁੱਛੋ, ਹਰ ਵਾਰ, ਹਰ ਵਾਰ ਇਲੈਕਸ਼ਨ ਤੋਂ ਬਾਅਦ ਬਣਦਾ ਕੀ ਆ? ਟੈਲ ਮੀ, ਟੈਲ ਮੀ, ਹੁੰਦਾ ਕੀ ਆ? ਕੁਛ ਹੁੰਦਾ? ਮਿਲ ਜਾਂਦਾ ਖਾਲਿਸਤਾਨ? ਖਾਲਿਸਤਾਨ ਕੋਈ ਗਾਜਰ, ਮੂਲੀ, ਆਲੂ ਦੀ ਸਬਜ਼ੀ ਆ ਜਿਹੜੀ ਚੌਪ ਕੀਤੀ, ਫਰਾਈ ਕੀਤੀ ਤੇ ਖਾ ਲਈ? ਖਾਲਿਸਤਾਨ ਦਾ ਮਤਲਬ ਹੈ ਭਾਰਤ ਨੂੰ ਤੋੜਨਾ, ਅਖੰਡ ਭਾਰਤ ਨੂੰ ਤੋੜਨਾ, ਜੋ ਤੁਸੀਂ ਕਦੇ ਨਹੀਂ ਤੋੜ ਸਕਦੇ। 200 ਸਾਲ ਤੱਕ ਤੁਹਾਡੀਆਂ ਪੀੜ੍ਹੀਆਂ ਨਹੀਂ ਤੋੜ ਸਕਦੀਆਂ। ਅਸੀਂ ਆਏ ਇਸ ਮੁਲਕ 'ਚ ਪੀਸ ਵਾਸਤੇ, ਕੰਮ ਕਰਨ ਵਾਸਤੇ। ਤੁਸੀਂ ਡੰਗਰੋਂ ਇੱਥੇ ਆ ਕੇ ਵੀ ਗੰਦ ਪਾਤਾ, ਇੱਥੇ ਆ ਕੇ ਵੀ ਤੁਸੀਂ ਗਾਹ ਪਾਤਾ। Shame on yourself. ਤੁਸੀਂ ਇੰਨਾ ਜ਼ਿਆਦਾ Sikh ਕੌਮ ਦਾ ਨਾਮ ਬਦਨਾਮ ਕੀਤਾ। ਫਿਰ ਜਿਹੜਾ ਇਹਨਾਂ ਦੇ ਖਿਲਾਫ ਬੋਲੇਗਾ, ਉਹ Sikh ਹੀ ਨਹੀਂ ਹੋਏਗਾ। ਮੈਂ ਇਹਨਾਂ ਦੇ ਖਿਲਾਫ ਬੋਲਦੀ ਆ ਤਾਂ ਇਹ ਲੋਕ ਮੈਨੂੰ ਕਹਿੰਦੇ ਆ ਮੈਂ Sikh ਹੀ ਨਹੀਂ ਆ। ਵਾਓ, ਮੈਂ ਗੁਰੂ ਮਹਾਰਾਜ ਨੂੰ, ਮੈਂ ਤਾਂ ਕਿਸੇ ਨੂੰ ਮੰਨਦੀ ਹੀ ਨਹੀਂ ਆ। ਓਏ ਹੋਏ ਹੋਏ, ਬੱਲੇ ਬੱਲੇ ਬੱਲੇ। Point be noted. ਅਗਰ ਮੈਂ Sikh ਨਹੀਂ ਹੈ, ਅਗਰ ਮੈਂ ਗੁਰੂ ਮਹਾਰਾਜ ਨੂੰ ਨਹੀਂ ਮੰਨਦੀ ਹਾਂ, ਫਿਰ ਮੈਨੂੰ ਇੰਨੀ ਅੱਗ ਕਿਉਂ ਲੱਗੀ ਆ? ਕਿਉਂ ਮੈਨੂੰ ਇੰਨਾ ਗੁੱਸਾ ਆਉਂਦਾ ਤੁਹਾਡੇ ਤੇ? ਕਿਉਂ ਮੈਨੂੰ ਕ੍ਰੋਧ ਆਉਂਦਾ ਜਦੋਂ ਤੁਸੀਂ ਗੁਰਦੁਆਰੇ ਪੁੱਠੇ ਸਿੱਧੇ ਕੰਮ ਕਰਦੇ ਹੋ? ਜੇ ਗੁਰਦੁਆਰੇ ਨਾਲ ਮੇਰਾ ਕੋਈ ਲੈਣ ਦੇਣ ਹੀ ਹੈ ਨਹੀਂ, ਮੈਨੂੰ ਤਾਂ ਗੁੱਸਾ ਆਉਣਾ ਹੀ ਨਹੀਂ ਚਾਹੀਦਾ। ਮੈਂ ਤਾਂ ਬੈਠ ਕੇ ਹੱਸਾਂ <laughs> ਜਿੱਦਾਂ ਲੋਕ ਹੱਸਦੇ ਆ, ਪਰ ਮੈਂ ਤਾਂ ਨਹੀਂ ਹੱਸਦੀ, ਕਿਉਂਕਿ ਮੇਰੀ ਰਗਾਂ 'ਚ ਪਿਓਰ ਜੱਟ Sikh ਫੈਮਿਲੀ ਦਾ ਖੂਨ ਆ ਤੇ ਮੈਨੂੰ ਅੱਗ ਲੱਗਦੀ ਆ ਕਿ ਤੁਸੀਂ ਗਾਤਰੇ ਪਾ ਕੇ, ਐਡੇ ਐਡੇ ਦਾੜ੍ਹੇ ਰੱਖ ਕੇ ਇੰਨੇ ਝੂਠ ਬੋਲਦੇ ਹੋ, ਇੰਨੇ ਝੂਠ। ਯਾਰ, ਕੁਛ ਤਾਂ ਸ਼ਰਮ ਕਰ ਲਓ। ਮੈਂ ਇੱਕ ਕੱਲੀ ਨਿਹੱਥੀ ਔਰਤ ਔਰ ਤੁਸੀਂ ਸੱਤ ਬੰਦੇ ਮੇਰੇ ਨਾਲ ਯੁੱਧ ਕਰਨ ਲੱਗੇ ਹੋ। ਇੱਕ ਤੁਹਾਡਾ ਪਰਪਲ ਸ਼ੈਂਪੂ ਵਾਲਾ ਬਾਬਾ, ਉਹ ਸਾਰਾ ਜਿਹੜਾ ਗੇਮ ਪਲੇਅਰ ਆ ਪਿੱਛੇ ਬੈਠਾ ਹੋਇਆ, ਉਹ ਆ, ਉਹ ਵੀ ਮੇਰੇ ਕੋਲ ਫੁੱਲ ਸਬੂਤ ਆ ਕਿ ਉਹ ਜਿਹੜੀਆਂ ਗੇਮਸ ਪਲੇ ਕਰਦਾ ਕਿ ਨੈਂਸੀ ਨੂੰ ਮੈਂਬਰਸ਼ਿਪ ਨਹੀਂ ਦੇਣੀ, ਰਾਈਟ? ਐਡੇ ਥੱਲੇ ਲੱਗੇ ਉਹਦੇ। ਸੱਤ ਤੁਸੀਂ ਤੇ ਇੱਕ ਉਹ, ਅੱਠ। ਤੁਸੀਂ ਅੱਠ ਬੰਦੇ ਕੱਲੀ ਇੱਕ ਵੂਮਨ ਨਾਲ ਵਾਰ ਕਰ ਰਹੇ ਹੋ, ਸ਼ਰਮ ਆਉਣੀ ਚਾਹੀਦੀ ਹੈ। ਚੂੜੀਆਂ ਪਾ ਕੇ ਆਓ, ਜੇ ਮੇਰੇ ਨਾਲ ਯੁੱਧ ਕਰਨਾ ਹੈ ਨਾ, ਚੂੜੀਆਂ ਪਾ ਕੇ ਆਓ। ਆਪਣੀਆਂ ਪੈਂਟਾਂ, ਆਪਣੇ ਕਛਹਿਰੇ ਲਾਹ ਕੇ ਘੱਗਰੇ ਪਾ ਲਓ 12-12 ਗੱਜ ਦੇ, ਨਾਲ ਵਾਲ ਖੋਲ੍ਹ ਕੇ ਪਰਾਂਦੇ ਪਾ ਲਓ, ਸੁਰਖੀ ਲਾ ਲਓ, ਅੱਖਾਂ 'ਚ ਪਾ ਲਓ ਕਜਰਾ, ਕਜਰਾ ਮੁਹੱਬਤ ਵਾਲਾ, ਉਹ ਵਾਲਾ, ਨਾਲ ਲਾਓ ਗਾਣਾ ਡੀਜੇ ਤੇ, ਦਿੱਲੀ ਸ਼ਹਿਰ ਮੇਰੇ ਮਾਰੋ, ਘਾਘਰੇ 'ਚ ਘੁੰਮੋ, ਫੇਰ ਆਓ ਨੈਂਸੀ ਨਾਲ ਲੜਨ। Shame on yourself. ਅੱਠ ਅੱਠ ਜਣੇ ਇੱਕ ਕੱਲੀ ਸ਼ੇਰਨੀ ਦੇ ਨਾਲ। ਤੁਹਾਨੂੰ ਮੈਂ ਬਾਗੀਆਂ ਪਾਈਆਂ ਹੋਈਆਂ, ਬਾਗੀਆਂ। ਤੁਹਾਡੀਆਂ ਗੇਮਾਂ ਮੈਂ ਸਾਰੀਆਂ ਸਮਝਦੀ ਹਾਂ।
ਮੁਲਾਕਾਤ ਕਰੂੰਗੀ ਮੈਂ ਤੁਹਾਡੇ ਨਾਲ civilCourt ਦੇ ਵਿੱਚ। ਇਹ ਮੇਰਾ ਚੈਲੰਜ ਆ, ਕਿਉਂਕਿ ਮੇਰੇ ਕੋਲ ਪ੍ਰੂਫ ਆ। ਮੇਰੇ $300 ਦਾ ਰਸੀਦਾਂ ਮੇਰੇ ਕੋਲ, ਕਿੱਥੇ ਭੱਜੋਗੇ? ਪਰ ਹਲੇ ਨਹੀਂ, ਦਸੰਬਰ ਚ ਇਲੈਕਸ਼ਨ ਤੋਂ ਬਾਅਦ, ਕਿਉਂਕਿ ਜੇ ਮੈਂ ਹਲੇ ਕਹਿਤਾ ਕੰਮ ਤਾਂ ਤੁਹਾਡੇ ਜਿਹੜੇ ਇਲੈਕਸ਼ਨ ਉਹ ਸਾਡੀ ਸੰਗਤ ਦੇ ਵਿੱਚ ਰਹਿ ਜਾਣੇ ਆ। ਤੇ ਇਹ ਕਾਨੂੰਨ ਹੈ ਵੀ ਜੇ ਕੋਈ ਕਮੇਟੀ ਮੈਂਬਰ ਤੇ ਕਮੇਟੀਆਂ ਵਾਲੇ ਤੇ ਕੇਸ ਕਰਦੇ, ਫਿਰ ਜਦੋਂ ਤੱਕ ਉਹ ਕੇਸ ਕੋਰਟ 'ਚ ਚੱਲਦਾ ਹੈ, ਉਹੀ ਕਮੇਟੀ ਉਦੋਂ ਤੱਕ ਉੱਥੇ ਧਰਨਾ ਦੇ ਕੇ ਬੈਠੀ ਰਹੂਗੀ, ਕਿਉਂਕਿ ਕੇਸ ਚੱਲਦਾ ਉਹਨਾਂ ਤੇ। ਰਾਈਟ? ਤੁਹਾਨੂੰ ਕੀ ਲੱਗਦਾ ਵੀ ਮੈਂ ਬੇਵਕੂਫ ਹਾਂ, ਮੈਨੂੰ ਪਤਾ ਨਹੀਂ ਆ? ਰਹੀ ਗੱਲ civilCourt ਦੀ, ਮੈਂ ਆਪਣਾ ਕੇਸ ਖੁਦ ਫਾਈਟ ਕਰ ਸਕਦੀ ਹਾਂ, ਇੰਨਾ ਕੁ ਦਮ ਹੈਗਾ। ਜਿਵੇਂ ਇੰਡੀਆ ਦੇ ਵਿੱਚ ਆਪਣਾ ਪ੍ਰਾਪਰਟੀ ਡਿਸਪਿਊਟ ਕੇਸ ਖੁਦ ਜੱਜ ਕੋਲ ਜਾ ਕੇ, ਖੁਦ ਪੈਰਵਾਈ ਕਰਕੇ, ਇੰਨੇ ਪੁਰਾਣੇ ਮੁਰੱਬਾ ਬੰਦੀ ਦੇ ਪੇਪਰ ਕਢਾ ਕੇ ਫਾਈਟ ਕਰ ਸਕਦੀ ਹਾਂ, ਤਾਂ ਕੈਨੇਡਾ ਮੇਰੇ ਵਾਸਤੇ ਕੀ ਹੈ? ਕੁਛ ਵੀ ਨਹੀਂ। ਇਹ ਵੀ ਇੱਕ ਨਵੀਂ ਚੀਜ਼ ਹੈ, ਇਹ ਵੀ ਸਿੱਖ ਲਾਂਗੇ। ਸੋ ਜ਼ਿੰਦਗੀ ਜਨਾਬ ਬੜਾ ਕੁਝ ਸਿਖਾਉਂਦੀ ਹੈ ਲਾਈਫ ਦੇ ਵਿੱਚ। ਜਿਹੜਾ ਬੰਦਾ ਇਕੱਲਾ ਹੁੰਦਾ ਹੈ ਨਾ, ਉਹਨੂੰ ਤਾਂ ਲਾਈਫ 'ਚ ਵਾਟ ਲਾ ਦਿੰਦੀ ਹੈ ਲਾਈਫ ਉਹਦੀ। ਬੋਲੇ ਤਾਂ ਬੀੜੂ ਵਾਟ ਲਗਾਨੇ ਕਾ। ਮੇਰੀ ਵਾਟ ਬੜੀ ਲਾਈ ਹੈ ਲਾਈਫ ਨੇ, ਮੈਂ ਲਾਈਫ ਦੀ ਬੜੀ ਵਾਟ ਲਾਈ ਹੈ। ਮੈਂ ਵੀ ਹਾਰ ਨਹੀਂ ਮੰਨਦੀ, ਮੈਂ ਵੀ ਯੋਧਾ ਹਾਂ, ਮੈਂ ਵੀ ਲੜੂੰਗੀ, ਮੈਂ ਐਂਡ ਤੱਕ ਫਾਈਟ ਕਰੂੰਗੀ, because I'm a fighter, I'm not a liar. ਮੈਂ ਕਦੇ ਕਿਸੇ ਦਾ ਹੱਕ ਨਹੀਂ ਮਾਰਿਆ, ਮੈਂ ਕਦੇ ਕਿਸੇ ਨਾਲ ਕੋਈ ਜ਼ਬਰਦਸਤੀ ਧੱਕਾ ਨਹੀਂ ਕੀਤਾ ਕਿਸੇ ਕੰਮ ਨੂੰ ਲੈ ਕੇ ਵੀ। ਮੈਂ ਕਦੇ ਵੀ ਕਿਸੇ ਢਿੱਡ ਤੇ ਲੱਤ ਨਹੀਂ ਮਾਰੀ। ਈਵਨ ਮੈਂ ਇੱਥੇ ਨਿਆਣਿਆਂ ਨੂੰ ਜੌਬਾਂ ਤੇ ਲਵਾਇਆ ਹੋਣਾ। ਤੁਸੀਂ ਇੱਕ ਵੂਮਨ ਨਾਲ ਫਾਈਟ ਕਰਨ ਲੱਗੇ ਹੋ। खूब लड़ी मर्दानी थी, अरे वो तो झांसी की रानी थी। ਤਾਂ ਸਮਝ ਲਓ ਵੀ ਹੁਣ ਵੀ ਮੈਂ ਝਾਂਸੀ ਦੀ ਰਾਣੀ ਵਾਪਸ ਆ ਗਈ ਹਾਂ, ਤੇ ਤੁਹਾਡੇ ਝਾਂਸੇ ਨਾ ਨਾ ਕੱਢੇ ਮੈਂ, ਮੇਰਾ ਨਾਮ ਵੀ ਨੈਂਸੀ।